ਇਦਾਂ ਜੱਫੀ ਪਾ ਕੇ ਹੌਸਲਾ ਅਫਜ਼ਾਈ ਕਰ ਦੇਣੀ ਆ, ਇਹਨਾਂ ਨੂੰ ਐਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ। ਗੁਰਮੀਤ, ਰੋਣਾ ਨਹੀਂ, ਰੋਣਾ ਨਹੀਂ। ਮੈਂ ਉਹਨਾਂ ਨੂੰ ਕਹੂੰਗਾ ਤੈਨੂੰ ਆ ਕੇ ਲੈ ਕੇ ਜਾਣਗੇ। ਅੱਛਾ, ਰੋਣਾ ਨਹੀਂ ਗੁਰਮੀਤ, ਹੌਸਲਾ ਰੱਖਣਾ।
ਬਾਈ ਜੀ, ਛੁੱਟੀ ਕਦੋਂ ਤੱਕ ਮਿਲ ਜਾਏਗੀ?
ਬਾਬਾ ਜੀ,
ਹਾਂ, ਦੇਵਾਂਗੇ ਬਹੁਤ ਥੋੜੇ ਦਿਨਾਂ ਤੱਕ ਦੇਣਾ।
ਥੋੜ੍ਹੀ ਜਲਦੀ ਕਰਾ ਦਿਓ ਥੋੜ੍ਹਾ।
ਹਾਂ, ਜਲਦੀ ਕਰਾ ਦਾਂਗੇ।
ਬਾਬਾ ਜੀ, ਮੈਨੂੰ ਛੁੱਟੀ ਦੇ ਦਿਓ ਦੋਨਾਂ।
ਠੀਕ ਆ ਬਾਈ, ਦੇ ਦਾਂਗੇ। ਤੇਰਾ ਪਿੰਡ ਤਲਵੰਡੀ ਆ?
ਹਾਂਜੀ, ਤੁਹਾਨੂੰ ਨਾਲ ਲੈ ਕੇ ਜਾਣਾ ਮੈਂ।
ਠੀਕ ਆ ਬਾਈ, ਦੇ ਦਾਂਗੇ। ਹਾਂ, ਚੱਲਾਂਗੇ ਬਾਈ, ਚੱਲਾਂਗੇ,
ਬਾਈ ਜੀ ਭੈਣ ਨੂੰ
ਕਦੋਂ ਕੁ ਜਾਏਗਾ?
ਥੋੜੇ ਦਿਨਾਂ ਤੱਕ ਚੱਲਾਂਗੇ।
ਹੈਂ?
ਹੋਰ ਬਾਪੂ ਤਕੜਾ?
ਬਾਈ ਜੀ ਭੈਣ ਨੂੰ ਬੁਲਾ ਲਓ।
ਹਾਂ ਹਾਂ।
ਹੱਥ ਜੋੜ ਕੇ ਬੇਨਤੀ ਆ ਉਹਨਾਂ ਭੈਣਾਂ ਭਰਾਵਾਂ ਨੂੰ ਜਿਹੜੇ ਇਹਨਾਂ ਦੇ ਨੇ, ਜਦ ਮਿਲ ਤਾਂ ਜਾਇਆ ਕਰੋ ਆ ਕੇ। ਘਰੇ ਜਾਣਾ ਕਿਹਦੇ ਕੋਲੇ ਭੇਜ ਦਈਏ ਬਾਈ? ਕੋਈ ਮੂਹਰਿਓਂ ਬਾਂਹ ਫੜਨ ਵਾਲਾ ਹੀ ਹੈ ਨਹੀਂ। ਬਾਪੂ, ਕਦੋਂ ਮਿਲਣ ਆਈ ਸੀ ਕੁੜੀ ਤੁਹਾਡੀ? ਹੁਣ ਆਈ ਨਹੀਂ।
ਇੱਥੇ ਨਹੀਂ ਆਈ।
ਕਿੱਥੇ ਜਾਣਾ?
ਹਾਂਜੀ।
ਕਿਹੜੀ ਹਾਲਤ 'ਚ ਆਇਆ ਸੀ ਤੂੰ ਬਾਪੂ? ਹੁਣ ਫਿਰ ਉਸੇ ਨਰਕ 'ਚ ਚਲੇ ਜਾਣਾ, ਫਿਰ ਉਵੇਂ ਹੋ ਜਾਏਗਾ ਜਾ ਕੇ।
ਹਾਂਜੀ।
ਕੌਣ ਸਾਂਭੂਗਾ?
ਮੈਂ ਠੀਕ ਹੋ। ਹਾਂਜੀ।
ਕੌਣ ਸਾਂਭੂਗਾ?
ਕਰਦੇ ਹੈਗੇ ਤੇ ਹਾਂਜੀ।
ਕਿੱਥੇ ਆ? ਕਿੱਥੇ ਆ?
ਹਾਂਜੀ।
ਸਰਹੰਦ।
ਹਾਂਜੀ।
ਕੀ ਨਾਂ ਕੁੜੀ ਦਾ?
ਫਤਿਹ ਰਾਣੀ।
ਸੱਤਿਆ ਰਾਣੀ। ਬਾਪੂ, ਉਹਦੇ ਚ ਵਿਚਾਰੇ ਚ ਇੰਨੀ ਸੱਤਿਆ ਹੋਵੇ, ਕਾਹਦੀ ਗੱਲ ਆ? ਤੂੰ ਸ਼ਰਾਬ ਪੀਣੋਂ ਹਟਦਾ ਨਹੀਂ, ਤੇਰੀ ਕਿੰਨੀ ਬੁਰੀ ਹਾਲਤ ਸੀ ਜਦੋਂ ਲੈ ਕੇ ਆਂਦਾ।
ਹਾਂਜੀ ਹਾਂ। ਹੁਣ ਤਾਂ ਠੀਕ, ਹੁਣ ਤਾਂ ਠੀਕ ਹੈ ਜੀ, ਹੁਣ ਤਾਂ ਠੀਕ ਹੈ ਜੀ।
ਫਿਰ ਬਾਪੂ ਦੁਬਾਰਾ ਫਿਰ ਪੀਣ ਲੱਗਣੀ ਆ? ਫਿਰ ਪੀਣੀ ਹੈ ਜਾ ਕੇ?
ਘਰ ਜਾਣੇ ਦਾ ਭੇਜ ਭੇਜ ਦਿਓ ਘਰ।
ਨਹੀਂ, ਫਿਰ ਪੀਣੀ ਹੈ ਜਾ ਕੇ?
ਨਹੀਂ ਜੀ, ਘਰ ਨੂੰ।
ਫਿਰ ਬਾਪੂ ਕਿੰਨੀ ਬੁਰੀ ਹਾਲਤ 'ਚ ਲੈ ਕੇ ਆਇਆ ਤੈਨੂੰ ਯਾਰ।
ਘਰ ਹੀ, ਹਾਂ, ਘਰ ਭੇਜ।
ਭੇਜਾਂਗੇ। ਮੈਂ ਕੁੜੀ ਨੂੰ ਬੁਲਾਉਣਾ ਤੇਰੀ ਨੂੰ, ਪਹਿਲਾਂ ਪੱਟੀ ਹੋਣੋਂ ਤਾਂ ਹਟ ਜਾਵੇ। ਪੱਟੀ ਦਾ ਦੇਖ ਕਿੱਡਾ ਜ਼ਖਮ ਆ, ਫਿਰ ਉਵੇਂ ਹੋ ਜੂ ਜ਼ਖਮ। ਕੀੜੇ ਪਏ ਹੋਏ ਸੀ ਬਾਪੂ, ਕੀੜੇ ਪਏ ਸੀ ਨਾ? ਪਏ ਸੀ ਨਾ?
ਪੈਰ ਨੂੰ ਪੈਰ ਨਹੀਂ ਕੀੜੇ ਜੀ।
ਹਾਂ, ਹੁਣ ਨਹੀਂ ਹੈਗੇ, ਪਹਿਲਾਂ ਤਾਂ ਸੀਗੇ ਨਾ।
ਹਟ ਗਿਆ ਹੁਣ ਤਾਂ।
ਪੈਰ ਕੀੜੇ ਜੀ।
ਕੀ ਸੀਗਾ?
ਜ਼ਖਮ ਦੀ ਜ਼ਹਿਰ ਜ਼ਖਮ ਦੀ।
ਕਿੰਨੀ ਵੱਧ ਗਈ ਸੀ ਪ੍ਰੋਬਲਮ?
ਹਾਂਜੀ, ਹੁਣ ਤਾਂ ਠੀਕ ਹੈ ਜੀ, ਧੰਨਵਾਦ।
ਕੋਈ ਪੱਟੀ ਕਰਾਉਂਦਾ ਸੀ ਉੱਥੇ? ਹਜੇ ਕਿਤੇ ਠੀਕ ਹੋਇਆ? ਜਿੰਨੇ ਚਿਰ ਪੱਟੀ ਹੋਣੋਂ ਨਹੀਂ ਹਟਦੀ, ਉਹਨਾਂ ਚਿਰ ਠੀਕ ਨਹੀਂ ਮੰਨਿਆ ਜਾਂਦਾ। ਜਿੱਦਣ ਪੱਟੀ ਹੋਣੋਂ ਹਟ ਗਈ, ਉਸ ਤੋਂ ਬਾਅਦ ਭੇਜ ਦਾਂਗੇ। ਠੀਕ ਆ?
ਠੀਕ ਹੈ ਜੀ।
ਸੇਵਾ ਕਰਾਇਆ ਕਰ ਨਾਲ ਲਾ ਕੇ।
ਬਾਈ ਜੀ, ਛੁੱਟੀ ਕਦੋਂ ਤੱਕ ਮਿਲ ਜਾਏਗੀ?
ਬਾਬਾ ਜੀ,
ਹਾਂ, ਦੇਵਾਂਗੇ ਬਹੁਤ ਥੋੜੇ ਦਿਨਾਂ ਤੱਕ ਦੇ ਦਾਂਗੇ।
ਥੋੜ੍ਹੀ ਜਲਦੀ ਕਰਾ ਦਿਓ ਥੋੜ੍ਹਾ।
ਹਾਂ, ਜਲਦੀ ਕਰਾ ਦਾਂਗੇ।
ਬਾਬਾ ਜੀ, ਮੈਨੂੰ ਛੁੱਟੀ ਦੇ ਦਿਓ ਦੋਨਾਂ।
ਠੀਕ ਆ ਬਾਈ, ਦੇ ਦਾਂਗੇ। ਤੇਰਾ ਪਿੰਡ ਤਲਵੰਡੀ ਆ?
ਹਾਂਜੀ, ਤੁਹਾਨੂੰ ਨਾਲ ਲੈ ਕੇ ਜਾਣਾ ਮੈਂ।
ਠੀਕ ਆ ਬਾਈ, ਦੇ ਦਾਂਗੇ। ਹਾਂ, ਚੱਲਾਂਗੇ ਬਾਈ, ਚੱਲਾਂਗੇ,
ਬਾਈ ਜੀ ਭੈਣ ਨੂੰ
ਕਦੋਂ ਕੁ ਜਾਏਗਾ?
ਥੋੜੇ ਦਿਨਾਂ ਤੱਕ ਚੱਲਾਂਗੇ।
ਹੈਂ?
ਹੋਰ ਬਾਪੂ ਤਕੜਾ?
ਬਾਈ ਜੀ ਭੈਣ ਨੂੰ ਬੁਲਾ ਲਓ।
ਹਾਂ ਹਾਂ।
ਠੀਕ ਆ ਸਿੱਤਾ?
ਮੇਰਾ ਕੰਮ ਕਰਦੇ ਹੁਣ ਆ ਛੁੱਟੀ ਤੋਂ ਬਾਅਦ।
ਕੀ ਛੁੱਟੀ ਦਵਾ ਦਈਏ? ਠੀਕ ਹੈ, ਛੁੱਟੀ ਦਵਾ ਦਈਏ। ਠੀਕ। ਹਾਂ ਵੀਰੇ, ਤੂੰ ਦੱਸ ਕੀ ਕਹਿਣਾ?
ਛੁੱਟੀ ਮਿਲ ਜਾਏਗੀ? ਕਦੋਂ ਤੱਕ ਮਿਲ ਜਾਏਗੀ?
ਛੁੱਟੀ ਦਵਾ ਦਾਂਗੇ, ਦਵਾ ਦਾਂਗੇ, ਹਾਂ ਦਵਾ ਦਾਂਗੇ।
ਇੱਕ ਸਾਲ ਹੋ ਗਿਆ, ਇੱਕ ਸਾਲ, ਇੱਕ ਸਾਲ ਹੋ ਗਿਆ, ਕਦੋਂ ਤੱਕ ਮਿਲ ਜਾਏਗੀ?
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਦੱਸੋ।
ਹੱਥ ਜੋੜ ਕੇ ਬੇਨਤੀ ਆ ਉਹਨਾਂ ਭੈਣਾਂ ਭਰਾਵਾਂ ਨੂੰ ਜਿਹੜੇ ਇਹਨਾਂ ਦੇ ਨੇ, ਜਦ ਮਿਲ ਤਾਂ ਜਾਇਆ ਕਰੋ ਆ ਕੇ। ਇੰਨਾ ਤਰਸਦੇ ਆ, ਇੰਨਾ ਤੜਫਦੇ ਆ ਵੀ ਸਾਨੂੰ ਕੋਈ ਮਿਲ ਜਾਵੇ ਆ। ਘਰੇ ਜਾਣਾ, ਮਿਲਣਾ, ਫੋਨ ਤੇ ਗੱਲ ਕਰਾ ਦਿਓ ਜੀ, ਕੋਈ ਗੱਲ ਹੀ ਨਹੀਂ ਕਰਨ ਵਾਲਾ ਮੂਹਰਿਓ। ਘਰੇ ਜਾਣਾ ਕਿਹਦੇ ਕੋਲੇ ਭੇਜ ਦਈਏ ਬਾਈ? ਕੋਈ ਮੂਹਰਿਓ ਬਾਂਹ ਫੜਨ ਵਾਲਾ ਹੀ ਹੈ ਨਹੀਂ।
ਛੁੱਟੀ ਕਰ ਦਿਓ ਸਾਡੀ। ਕਿਹਦੇ ਕੋਲੇ ਛੁੱਟੀ ਕਰਕੇ ਭੇਜ ਦਈਏ ਇਹਨਾਂ ਨੂੰ ਵਿਚਾਰਿਆਂ ਨੂੰ? ਕੋਈ ਮਿਲਣ ਹੀ ਨਹੀਂ ਆਇਆ ਇੰਨੇ ਲੰਬੇ ਸਮੇਂ ਦੇ ਵਿੱਚ, ਕੋਈ ਆਉਂਦਾ ਹੀ ਨਹੀਂ ਦੇਖਣ। ਤੇ ਇਹਨਾਂ ਦੀਆਂ ਵਿਚਾਰਿਆਂ ਦੀਆਂ ਐਡੀਆਂ ਕਿਹੜੀਆਂ ਇਹਨਾਂ ਦੀਆਂ ਜ਼ਿਆਦਤੀਆਂ ਸੀ ਜਿਹੜੀਆਂ ਤੁਹਾਡੇ ਨਾਲ ਇਹਨਾਂ ਨੇ ਕੀਤੀਆਂ, ਤੁਹਾਨੂੰ ਮਾਰਤਾ ਜਾਂ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਤਾ। ਇਹ ਬਜ਼ੁਰਗ ਵਿਚਾਰੇ ਮੰਗਦੇ ਕੀ ਆ? ਅਮੀਰ ਚੰਦ ਜੀ, ਇਹਨਾਂ ਬਜ਼ੁਰਗਾਂ ਨੇ ਸਾਰੀ ਸਾਰੀ ਜ਼ਿੰਦਗੀ ਪਹਿਲਾਂ ਆਪਣੇ ਕੰਮ ਕਰੇ। ਹਾਂ ਮੋਦਨ ਬਾਬਾ ਠੀਕ ਹੈ, ਮਾਧੂ ਠੀਕ ਹੈ। ਤੇ ਇਹਨਾਂ ਬਜ਼ੁਰਗਾਂ ਦਾ ਕਸੂਰ ਕੀ ਆ? ਤੁਸੀਂ ਇੰਨਾ ਕੁ ਵੀ ਨਹੀਂ ਸਮਾਂ ਕੱਢ ਕੇ ਮਿਲ ਸਕਦੇ। ਅਮੀਰ ਚੰਦ ਬਾਪੂ ਕਿੱਥੋਂ ਨੇ ਤੁਸੀਂ?
ਰਾਜਪੁਰੇ।
ਹੈਂ?
ਪਿੰਡ ਮਰਾਦਪੁਰਾ,
ਪਿੰਡ ਮੁਰਾਦਪੁਰਾ, ਜ਼ਿਲ੍ਹਾ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ।
ਅੰਮ੍ਰਿਤਸਰ। ਅੰਮ੍ਰਿਤਸਰ।
ਹੁਣ ਅਮੀਰ ਚੰਦ ਬਾਈ ਜੀ ਸਾਨੂੰ ਜਦੋਂ ਮਿਲੇ ਸੀ, ਦੇਖੋ ਕਿੰਨੀ ਬੁਰੀ ਹਾਲਤ ਦੇ ਵਿੱਚ ਰਹਿ ਰਹੇ ਸੀ ਉੱਥੇ। ਹੁਣ ਕੋਈ ਮਿਲਣ ਤੱਕ ਨਹੀਂ ਆ ਰਿਹਾ। ਬਾਪੂ ਜੀ ਸਤਿ ਸ੍ਰੀ ਅਕਾਲ, ਠੀਕ ਹੋ ਸਿੱਧਾ? ਕਿਹੜਾ ਪਿੰਡ ਆਪਣਾ?
ਫਲੋਰ ਹੈ।
ਫਲੋਰ, ਠੀਕ ਹੈ। ਪਿੰਡ ਨਾਲ ਫਲੋਰ ਦੇ ਵਿੱਚ ਹੀ ਨੇ ਪਿੰਡ ਆ ਕੋਈ?
ਆਹੋ।
ਕਿਹੜਾ ਪਿੰਡ
ਸੇਵਾਬਾਦ।
ਹੈ?
ਸੇਵਾਬਾਦ।
ਸਹਿਬਾਬਾਦ। ਇਹਨਾਂ ਬਜ਼ੁਰਗਾਂ ਨੂੰ ਬੇਨਤੀ ਆ, ਜੇ ਇਹਨਾਂ ਦੇ ਆਪਣੇ ਨਹੀਂ ਮਿਲਣ ਆਉਂਦੇ, ਤੁਸੀਂ ਆ ਜਾਇਆ ਕਰੋ। ਜਿਹੜੇ ਭੈਣ ਭਰਾ ਜਿਨ੍ਹਾਂ ਕੋਲੇ ਸਮਾਂ ਹੈਗਾ, ਜਿਹੜੇ ਵੀਰ ਸਾਡੇ ਪਿੰਡਾਂ 'ਚ ਕੋਈ ਵੀਰ ਵਿਹਲੇ ਆ, ਜਿਹੜੇ ਵੀਰਾਂ ਕੋਲੇ ਸਮਾਂ ਹੈਗਾ ਖੁੱਲ੍ਹਾ, ਬਾਈ ਤੁਸੀਂ ਆ ਜਾਇਆ ਕਰੋ। ਆ ਕੇ ਇਹਨਾਂ ਨਾਲ ਬੈਠ ਕੇ ਥੋੜ੍ਹਾ ਟਾਈਮ ਗੱਲਾਂ ਕਰ ਲਈਆਂ, ਇਹਨਾਂ ਦਾ ਮਨ ਠੰਡਾ ਹੋ ਜਾਂਦਾ, ਇਹਨਾਂ ਦਾ ਦੁੱਖ ਸੁੱਖ ਸੁਣ ਲਿਆ, ਇਹਨਾਂ ਦਾ ਮਨ ਹੌਲਾ ਹੋ ਜਾਂਦਾ। ਇਹਨਾਂ ਦੀ ਆ ਕੇ ਇੱਦਾਂ ਜੱਫੀ ਪਾ ਕੇ ਹੌਸਲਾ ਅਫਜ਼ਾਈ ਕਰ ਦੇਣੀ ਆ, ਇਹਨਾਂ ਨੂੰ ਐਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ। ਹੁਣ ਆਹ ਦੇਵਾ, ਇਹ ਬੱਚੇ ਦਾ ਘਰ ਵੀ ਲੱਭ ਗਿਆ, ਇਹਦੀ ਮਾਂ ਨਾਲ ਵੀ ਗੱਲ ਹੁੰਦੀ ਆ। ਆ ਨਹੀਂ ਸਕਦੇ, ਲਿਜਾ ਨਹੀਂ ਸਕਦੇ, ਮਿਲਣ ਵੀ ਨਹੀਂ ਆਉਂਦੇ। ਉਹਨਾਂ ਨੂੰ ਐਂ ਆ ਵੀ ਕਿਤੇ ਸਾਡੇ ਨਾਲ ਗਿਆਨ ਨਾਲ ਕਿਤੇ ਭੇਜ ਹੀ ਨਾ ਦੇਣ। ਤੇ ਇਹਨਾਂ ਰੱਬ ਰੂਪੀ ਬੱਚਿਆਂ ਦਾ ਕਸੂਰ ਇਹੀ ਆ ਵੀ ਇਹਨਾਂ ਨੇ ਉਹਨਾਂ ਲਾਲਚੀ ਲੋਕਾਂ ਦੇ ਘਰੇ ਜਨਮ ਲਿਆ ਜਿਹੜੇ ਇਹ ਇਹਨਾਂ ਦੀ ਡਿਸੇਬਿਲਟੀ ਦੇ ਕਰਕੇ ਇਹਨਾਂ ਨੂੰ ਛੱਡ ਗਏ। ਤੇ ਇਹੀ ਇਹ ਪੁੱਤ ਠੀਕ ਹੁੰਦਾ, ਕਮਾਊ ਹੁੰਦਾ, ਦਿਹਾੜੀ ਕਰਦਾ ਹੁੰਦਾ ਜਾਂ ਕਿ ਜੌਬ ਕਰਦਾ ਹੁੰਦਾ, ਚਾਰ ਪੈਸੇ ਕਮਾਉਂਦਾ ਹੁੰਦਾ, ਇਹ ਮੇਰਾ ਪੁੱਤ ਮੇਰਾ ਪੁੱਤ ਕਰਦੇ ਫਿਰਨਾ ਸੀ ਭਾਈ, ਮੇਰਾ ਭਰਾ ਮੇਰਾ ਭਰਾ, ਮੇਰਾ ਭਤੀਜਾ। ਅੱਜ ਇਹ ਬਜ਼ੁਰਗ, ਇਹ ਵੀਰ ਕਿਸੇ ਦੇ ਕਿਉਂ ਨਹੀਂ ਬਣ ਪਾ ਰਹੇ? ਕਿਉਂਕਿ ਇਹਨਾਂ ਨੇ ਕਮਾਈਆਂ ਕਰ ਕਰਕੇ ਨਹੀਂ ਦਿੱਤੀਆਂ ਤੁਹਾਨੂੰ, ਔਰ ਤੁਹਾਨੂੰ ਐਂ ਲੱਗਦਾ ਵੀ ਇਹ ਸਾਡੇ ਤੇ ਬੋਝ ਨਾ ਬਣ ਜਾਣ ਕਿਤੇ। ਭੈਣੋ ਤੇ ਭਰਾਵੋ, ਜਿਹੜੇ ਇਹਨਾਂ ਦੇ ਆਪਣੇ ਆ ਉਹ ਤਾਂ ਮੁਨਕਰ ਹੋ ਗਏ, ਉਹ ਤਾਂ ਭੱਜ ਗਏ ਇਹਨਾਂ ਤੋਂ। ਤੁਸੀਂ ਆਪਣੇ ਬਣ ਕੇ ਆ ਜਾਇਆ ਕਰੋ, ਤੁਸੀਂ ਮਿਲ ਜਾਇਆ ਕਰੋ ਆ ਕੇ ਇਹਨਾਂ ਨੂੰ। ਇਹ ਬੰਟੀ ਵੀਰ ਅਸ਼ੋਕ ਕੁਮਾਰ ਬੰਟੀ, ਲੁਧਿਆਣੇ ਸ਼ਹਿਰ ਦਾ ਬੜਾ ਵਧੀਆ ਪਰਿਵਾਰ, ਬੜਾ ਵਧੀਆ ਫੈਮਿਲੀ, ਭਰਾ, ਬੜਾ ਵਧੀਆ ਘਰ-ਬਾਰ, ਕਾਰੋਬਾਰ। ਵੀਰਾ ਅਪਸੈਟ ਹੋ ਗਿਆ, ਸਭ ਹੀ ਛੱਡ ਗਏ।
ਸਭ ਹੀ ਛੱਡ ਗਏ, ਕੋਈ ਵੀ ਨਹੀਂ, ਦਰ ਦਰ ਦੀਆਂ ਠੋਕਰਾਂ ਖਾਣ ਨੂੰ ਛੱਡਤਾ। ਔਰ ਕਿੰਨੇ ਬੰਦਿਆਂ ਦੀ ਅਸੀਂ ਗੱਲ ਕਰੀਏ, ਕਿੰਨਿਆਂ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰੀਏ। ਹਾਂਜੀ ਵੀਰੇ, ਕੀ ਹਾਲ ਨੇ? ਠੀਕ ਆ। ਤੇਰਾ ਕੀ ਨਾਮ ਵੀਰੇ?
ਗੁਰਮੀਤ।
ਗੁਰਮੀਤ। ਰੋਣਾ ਨਹੀਂ, ਰੋਣਾ ਨਹੀਂ ਵੀਰੇ। ਗੁਰਮੀਤ, ਪਿੰਡ ਕਿਹੜਾ ਤੇਰਾ?
ਸਿੱਧਾ।
ਹੈਂ?
ਸਿੱਧਾ।
ਕਿਹੜਾ?
ਸਿੱਧਾ।
ਦੱਦਾਹੂਰ। ਦੱਦਾਹੂਰ ਪਿੰਡ ਆ ਵੀਰੇ।
ਘਰੇ ਜਾਣਾ।
ਘਰੇ ਜਾਣਾ ਵਾ? ਕਿਹਦੇ ਕੋਲ ਜਾਣਾ ਘਰੇ?
ਪਰਿਵਾਰ ਹੈ।
ਕੌਣ ਹੈ ਪਰਿਵਾਰ 'ਚ?
ਘਰ ਵਾਲੀ ਹੈਗੀ ਹੈ ਜੀ।
ਹੂੰ, ਹੋਰ?
ਕੁੜੀ ਹੈਗੀ ਹੈ ਜੀ, ਮੁੰਡੇ ਹੈਗੇ।
ਕੋਈ ਨਾ, ਮੈਂ ਉਹਨਾਂ ਨੂੰ ਕਹੂੰਗਾ ਤੈਨੂੰ ਆ ਕੇ ਲੈ ਕੇ ਜਾਣਗੇ। ਅੱਛਾ, ਰੋਣਾ ਨਹੀਂ ਗੁਰਮੀਤ, ਹੌਸਲਾ ਰੱਖਣਾ। ਕੋਈ ਗੱਲ ਨਹੀਂ, ਕੋਈ ਗੱਲ ਨੀ। ਹੋਰ ਬਾਪੂ?
ਮੈਂ ਪਿੰਡ ਨੂੰ ਜਾਣਾ।
ਪਿੰਡ ਨੂੰ ਕਿਹਦੇ ਕੋਲ ਜਾਣਾ?
ਉਹ ਕੁੜੀ ਨਾਲ ਪੈਸਾ ਜਮ੍ਹਾਂ ਕਰਾਉਣਾ, ਉਹਨਾਂ ਤੁਹਾਨੂੰ ਨਹੀਂ ਆਖਿਆ ਇਹ ਕਾਪੀ ਗਵਾਚੀ ਹੈ।
ਹਾਂ, ਪਤਾ ਨਹੀਂ, ਮੈਨੂੰ ਯਾਦ ਨਹੀਂ। ਕਿਹਦੇ ਕੋਲ ਜਾਏਂਗਾ? ਕੌਣ ਆ ਮੂਹਰੇ ਲੈ ਕੇ, ਕੌਣ ਜਾਊਗਾ?
ਹੈਂ?
ਕੌਣ ਲੈ ਕੇ ਜਾਊਗਾ?
ਮੈਂ ਚਲੇ ਜਾਵਾਂਗਾ।
ਆਪੇ ਹੀ ਡਿੱਗ ਪਏਗਾ, ਪਾਪ ਲੱਗੀ ਆ।
ਆਪੇ ਜਿਵੇਂ ਆਇਆ।
ਦੇਖ, ਬਾਥਰੂਮ ਵਾਲੀ ਪੈਪ ਲੱਗੀ ਆ ਬਾਪੂ ਹਜੇ, ਬਾਥਰੂਮ ਵਾਲੀ।
ਕੋਈ ਗੱਲ ਪੈ ਵਗਿਆ। ਉਹ ਉਦੋਂ ਤੁਹਾਨੂੰ ਆਖਿਆ ਕੁੜੀ ਦੇ ਨਾਲ ਪੈਸੇ ਕਰਾਉਣੇ ਆ।
ਹਾਂ, ਕਿੰਨੇ ਪੈਸੇ ਕਰਾਉਣੇ ਆ?
ਤੇ ਦੋ ਹਜ਼ਾਰ ਦੋ ਦੋ ਲੱਖ।
ਦੋ ਲੱਖ ਕਿੱਥੇ ਆ?
ਹਾਂ ਹਾਂ
ਦੋ ਲੱਖ ਤੇਰੇ ਕੋਲੇ ਆ? ਕਿੱਥੇ ਆ ਦੋ ਲੱਖ?
ਉਹ ਬੈਂਕ ਚ ਫਲੋਰ।
ਤੇਰੇ ਨਾਂ ਤੇ ਆ? ਤੇਰੇ ਨਾਂ ਤੇ ਆ?
ਆਹੋ।
ਉਹ ਕੁੜੀ ਦੇ ਨਾਂ ਤੇ ਕਰਾਉਣੇ ਆ?
ਆਹੋ।
ਠੀਕ ਆ।
ਉਧਰ ਆਖਿਆ ਤੁਹਾਡਾ।
ਕੁੜੀ ਕਿਹੜੇ ਪਿੰਡ ਰਹਿੰਦੀ ਆ?
ਕੁੜੀ ਆਪਣਾ ਉਹ ਫੁਆੜਾ।
ਫਗਵਾੜੇ।
ਆਹੋ।
ਵਿਆਹੀ ਹੋਈ ਆ?
ਆ ਵਿਆਹੀ ਹੈ।
ਉਹਦੇ ਬੱਚੇ ਕਿੰਨੇ ਆ?
ਇੱਕ ਮੁ- ਮੁੰਡਾ ਇੱਕ ਕੁੜੀ।
ਦੇਖੋ, ਬਾਪੂ ਅੱਜ ਵੀ ਆਪਣੀ ਧੀ ਨੂੰ ਜਿਹੜੀ ਜਮ੍ਹਾਂ ਪੂੰਜੀ ਕੋਈ ਬਾਪੂ ਕੋਲੇ ਪਈ ਆ, ਉਹਨੂੰ ਦੇਣੀ ਚਾਹੁੰਦਾ ਵਾ। ਤੇ ਪਰ ਤੁਹਾਡੇ ਕੋਲੇ ਬਾਈ ਸਮਾਂ ਕਿਉਂ ਨਹੀਂ ਮਿਲਦਾ? ਬਾਪੂ, ਕਦੋਂ ਮਿਲਣ ਆਈ ਸੀ ਕੁੜੀ ਤੁਹਾਡੀ ਹੁਣ?
ਇੱਥੇ ਨਹੀਂ ਆਈ।
ਆਈ ਨਹੀਂ। ਤੇ ਤੂੰ ਫੇਰ ਵੀ ਉਹਨੂੰ ਪੈਸੇ ਦੇਣੇ ਚਾਹੁੰਦਾ ਆਪਦੇ, ਹੈਂ?
ਤੁਸੀਂ ਆਂਦੇ ਵੀ ਜਾਣਾ ਨਹੀਂ ਇੱਥੋਂ।
ਹਾਂ,
ਮੈਂ ਕਿਹਾ ਚੱਲ ਉਦੋਂ ਤੁਹਾਡੇ ਨਾਲ ਗੱਲ ਹੋਈ ਤੇ ਮੈਂ ਕਿਹਾ ਕੁੜੀ ਨਾਲ ਕਰਾ ਦਾਂਗਾ।
ਤੈਨੂੰ ਇੱਥੇ ਕੌਣ ਛੱਡ ਕੇ ਗਿਆ ਸੀ ਬਾਪੂ?
ਮੈਂ ਆਪ ਆ ਗਿਆ।
ਹੂੰ,
ਇਹ ਅੰਮ੍ਰਿਤਸਰ ਮੈਂ ਆਪ ਚਲੇ ਗਿਆ।
ਅੱਛਾ, ਹਾਂ ਹਾਂ ਹਾਂ, ਮੈਨੂੰ ਯਾਦ ਆ ਗਿਆ, ਯਾਦ ਆ ਗਿਆ, ਯਾਦ ਆ ਗਿਆ।
ਹਜ਼ੂਰ ਸਾਹਿਬ ਵੀ।
ਹਜੂਰ ਸਾਹਿਬ ਤੁਸੀਂ ਸੇਵਾ ਕਰਦੇ ਸੀ ਪਹਿਲਾਂ?
ਆਹੋ।
ਹਾਂ ਹਾਂ, ਇੱਥੋਂ ਆਏ ਸੀ ਸਾਡੇ ਕੋਲੇ ਹਜੂਰ ਸਾਹਿਬ। ਤੇ ਇਹਨਾਂ ਬਜ਼ੁਰਗਾਂ ਨੇ ਜਦੋਂ ਤਾਂ ਸਰੀਰ ਚੱਲਦੇ ਸੀ, ਹੱਡ ਪੈਰ ਚੱਲਦੇ ਸੀ, ਤੁਰ ਫਿਰ ਕੇ ਜੀਵਨ ਕੱਢ ਲਿਆ। ਹੁਣ ਬਜ਼ੁਰਗ ਹੋ ਗਏ ਆ, ਹੁਣ ਇਹਨਾਂ ਨੂੰ ਆਪਣਿਆਂ ਦੇ ਸਹਾਰੇ ਦੀ ਲੋੜ ਆ। ਠੀਕ ਆ? ਹੋਰ ਸਿਹਤਾਂ ਠੀਕ ਆ ਪੁੱਤ? ਠੀਕ। ਹਾਂ ਵੀ ਗਗਨ, ਕਿਵੇਂ ਆ? ਠੀਕ ਆ?
ਰੇਡੂਆ ਲੈਣਾ ਸੀਗਾ ਇੱਕ।
ਹਾਂ, ਰੇਡੂਆ ਦੇ ਦਿੰਦੇ ਪੁੱਤ ਨੂੰ। ਜਿਹੜਾ ਪਹਿਲਾਂ ਦਿੱਤਾ ਸੀ ਉਹ ਕਿੱਥੇ ਗਿਆ?
ਉਹ ਜਵਾਕ ਨੇ ਲੈ ਲਿਆ ਜੀ।
ਜਵਾਕ ਨੇ ਲੈ ਲਿਆ? ਤੂੰ ਵੰਡਦਾ ਬਹੁਤ ਆ ਰੇਡੂਏ।
ਭਾਜੀ, ਮੈਨੂੰ ਵੀ ਦੇ ਦੇ।
ਹਾਂ, ਦੇ ਦਾਂਗੇ, ਦੇ ਦਾਂਗੇ। ਹਾਂਜੀ ਲਾਲਾ ਜੀ, ਕੀ ਹਾਲ ਨੇ?
ਠੀਕ ਹੋ? ਨਾ ਨਾ, ਪੈਰੀਂ ਹੱਥ ਨਾ ਲਾਇਆ ਕਰ।
ਉਹ।
ਫਿਰ ਤਾਂ ਠੀਕ ਆ।
ਮੈਂ ਕਿਹਾ ਛੇ ਮਹੀਨੇ ਹੋ ਗਏ ਜੀ, ਘਰਦਿਆਂ ਨੂੰ ਬੁਲਾ ਲੈਣਾ ਤਾ ਜੀ।
ਹਾਂ, ਬੁਲਾ ਲੈਂਦੇ, ਬੁਲਾ ਲੈਂਦੇ, ਬੁਲਾ ਲੈਂਦੇ। ਇਹ ਵੀ ਵੀਰਾ ਬਹੁਤ ਜ਼ਿਆਦਾ ਅਪਸੈਟ ਸੀ, ਬਹੁਤ ਜ਼ਿਆਦਾ ਅਪਸੈਟ ਸੀ। ਤਸਵੀਰਾਂ ਦੇਖੋ, ਜਦੋਂ ਸਾਡੇ ਕੋਲ ਆਇਆ ਸੀ ਉਦੋਂ ਕੀ ਹਾਲ ਸੀ ਇਹਨਾਂ ਦੀ। ਤੇ ਇਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੇਨਤੀ ਹੈ ਵੀ ਆ ਕੇ ਜਾਓ, ਮਿਲ ਕੇ ਜਾਓ, ਹਨਾ। ਸਾਨੂੰ ਤੇ ਕਹਤਾ ਬਾਈ ਆਉਣਗੇ। ਅੱਛਾ, ਤੇ ਚਲੋ ਇੰਨੀਆਂ ਕਿ ਸਾਡੀਆਂ ਹੈਗੀਆਂ, ਜੇ ਗੱਲਾਂ ਕਰੀਏ ਤਾਂ ਜਿਹਦੇ ਜਿਹਦੇ ਬਾਰੇ ਮਰਜ਼ੀ ਕਰੀ ਚੱਲੀਏ ਆਪਾਂ। ਬਹੁਤ ਨੇ, ਬਹੁਤ ਸਾਰੇ ਦੁਖੀ ਦੁਖਿਆਰੇ ਨੇ ਸਾਡੇ ਪਰਿਵਾਰ ਦੇ ਵਿੱਚ ਤੇ ਉਹਨਾਂ ਦੀਆਂ ਦੁੱਖ ਤੇ ਤਕਲੀਫ ਨਾਲ ਭਰੀਆਂ ਦਾਸਤਾਵਾਂ ਨੇ। ਪਰ ਤੁਹਾਨੂੰ ਬੇਨਤੀ ਹੈ, ਜੇ ਇਹਨਾਂ ਦੇ ਆਪਣੇ ਨਹੀਂ ਆਉਂਦੇ, ਤੁਸੀਂ ਇਹਨਾਂ ਦੇ ਆਪਣੇ ਬਣ ਕੇ ਜ਼ਰੂਰ ਆਇਆ ਕਰੋ, ਇਹਨਾਂ ਨੂੰ ਮਿਲ ਕੇ ਜਾਇਆ ਕਰੋ। ਇਹਨਾਂ ਦੇ ਨਾਲ ਕਿਸੇ ਨਾ ਕਿਸੇ ਦੇ ਨਾਲ ਤੁਸੀਂ ਆਪਣੀ ਦੁੱਖ ਸੁੱਖ ਦੀ ਸਾਂਝ ਪਾ ਲਓ, ਪਿਆਰ ਪਾ ਲਓ। ਇਹਨਾਂ ਨੂੰ ਐਂ ਲੱਗੇ ਵੀ ਸਾਡੇ ਆਪਣੇ ਹੀ ਆ ਗਏ, ਮੇਰਾ ਪੋਤਾ ਆ ਗਿਆ, ਮੇਰਾ ਦੋਹਤਾ, ਕੋਈ ਕਿਸੇ ਨੂੰ ਐਂ ਲੱਗੇ ਮੇਰਾ ਭਰਾ ਆ ਗਿਆ, ਕਿਸੇ ਨੂੰ ਐਂ ਲੱਗੇ ਮੇਰਾ ਪੁੱਤ ਆ ਗਿਆ। waheguru ਜੀ ਕਾ ਖਾਲਸਾ, waheguru.